ਇੱਕ ਗੱਲ ਕਹਿ ਦਿਆਂ ਜੀ, ਦੋ ਹਜ਼ਾਰ ਬਾਈ 'ਚ ਮੈਂ ਇਲੈਕਸ਼ਨ ਲੜੀ ਸੀ, ਮੈਨੂੰ ਚਾਲੀ ਹਜ਼ਾਰ ਪਲੱਸ ਵੋਟ ਪਈ ਸੀ। ਖੁਸ਼ੀਆਂ ਮਨਾਉਣ ਤੋਂ ਜਿੰਨੀਆਂ ਮਰਜ਼ੀ ਮਨਾਈ ਜਾਓ, ਹੁਣ ਤੀਹ ਹਜ਼ਾਰ ਰਹਿ ਗਈ ਆ, ਉਹ ਵੀ ਇੰਨਾ ਇੰਨਾ ਕੁਛ ਕਰ ਕਰਾ ਕੇ। ਇੱਕ ਇਹ ਇਹ ਥੋੜ੍ਹੀ ਜਿਹੀ ਇਹ ਵੀ ਸੋਚਣ ਵੀ ਚਾਲੀ ਹਜ਼ਾਰ ਤੋਂ ਥੱਲੇ ਆਏ ਨੇ, ਉੱਤੇ ਤਾਂ ਨਹੀਂ ਗਏ, ਜਾਂ ਤਾਂ ਉੱਤੇ ਗਏ ਹੁੰਦੇ। ਔਰ ਤੁਸੀਂ ਇੱਕ ਚੀਜ਼ ਵੇਖੋ ਹੋਰ, ਸਿਕਸਟੀ ਪਰਸੈਂਟ ਪੋਲਿੰਗ ਹੋਈ ਆ। ਸਿਕਸਟੀ ਪਰਸੈਂਟ ਪੋਲਿੰਗ ਦੇ ਨਾਲ ਮਤਲਬ ਕਿੱਥੇ ਗੱਲ ਗਈ ਆ? ਔਰ ਜੇ ਇਹੋ ਪੋਲਿੰਗ ਵੱਧ ਹੁੰਦੀ ਤਾਂ ਅੱਜ ਸਾਡੀ ਲੀਡ ਹੋਰ ਹੋਰ ਚੜ੍ਹ ਜਾਣੀ ਸੀ। ਸੋ ਤੁਸੀਂ ਕਾਰਨ ਵੀ ਦੱਸਿਆ ਆ, ਜਿਹੜਾ ਇਹਨਾਂ ਨੇ ਗੱਲ ਕੀਤੀ ਆ, ਉਹਦੇ ਕਰਕੇ ਪੋਲਿੰਗ ਘੱਟ ਹੋਈ ਆ, ਪਰ ਐਸੀ ਕੋਈ ਗੱਲ ਨਹੀਂ, ਪਰਮਾਤਮਾ ਦੀ ਮਿਹਰ ਆ, ਚੜ੍ਹਦੀ ਕਲਾ ਆ ਔਰ ਪਾਰਟੀ ਵੀ ਚੜ੍ਹਦੀ ਕਲਾ 'ਚ ਆ, ਪਰਮਾਤਮਾ ਮਿਹਰ ਕਰੂਗਾ।
ਦੋ ਦੋ ਨੈਸ਼ਨਲ ਪਾਰਟੀਆਂ ਇਲੈਕਸ਼ਨ ਲੜੀਆਂ, ਉਹਨਾਂ ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਬੀਜੇਪੀ ਪੰਜਵੇਂ ਤੇ ਹੈ, ਕਾਂਗਰਸ ਚੌਥੇ ਤੇ, ਦੋਨਾਂ ਦੀ ਜ਼ਮਾਨਤ ਜ਼ਬਤ ਹੈ।
ਹੂੰ।
ਕੀ ਕਾਰਨ ਦੇਖਦੇ ਹੋ ਇਸ ਏਰੀਏ ਦੇ ਵਿੱਚ ਐਡੇ ਮਾੜੇ ਹਾਲਾਤਾਂ ਦੇ ਨਾਲ ਪਾਰਟੀਆਂ ਦੇ?
ਦੇਖੋ, ਇਹ ਤਾਂ ਹੁਣ ਹਾਲਾਤ ਲੋਕਾਂ ਨੇ ਦੱਸ ਹੀ ਦਿੱਤੇ ਨੇ। ਜਦੋਂ ਕੀਤਾ ਹੀ ਕੁਛ ਨਹੀਂ, ਨਿਰੀਆਂ ਗੱਲਾਂ ਬਾਤਾਂ ਨਾਲ ਹੀ ਆਪਾਂ ਥੋੜ੍ਹਾ ਕੰਮ ਚਲਾ ਸਕਦੇ ਹਾਂ। ਆਪਾਂ ਨੂੰ ਕੁਛ ਨਾ ਕੁਛ ਪੰਜਾਬ ਲਈ, ਪੰਜਾਬੀਅਤ ਲਈ, ਪੰਜਾਬ ਦੇ ਲੋਕਾਂ ਲਈ ਕੁਛ ਨਾ।